ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਸੁਖਬੀਰ ਸਿੰਘ ਬਾਦਲ ਦੇ ਉੱਤੇ ਬਹੁਤ ਵੱਡਾ ਸ਼ਿਕੰਜਾ ਕੱਸਿਆ ਗਿਆ। ਦਰਅਸਲ ਦੇ ਵਿੱਚ ਸੁਖਬੀਰ ਸਿੰਘ ਬਾਦਲ ਨੇ ਪ੍ਰੈਸ ਕਾਨਫਰੰਸ ਦੇ ਵਿੱਚ ਗੱਲ ਕਹਿ ਦਿੱਤੀ, ਉਹੀ ਗੱਲ ਅੱਜ ਇਹਨੂੰ ਫਸਾ ਗਈ ਔਰ ਉਸ ਨੂੰ ਮਹਿੰਗੀ ਪੈ ਗਈ ਹੈ। ਪੰਜਾਬ ਦੇ ਅੰਦਰ ਇੱਕ ਐਸਾ ਬੰਦਾ ਜਿਹਦੇ ਨਾਲ ਪੰਜਾਬ ਦੇ ਵਿੱਚ ਬਹੁਤ ਵੱਡੇ ਪੱਧਰ ਦੇ ਉੱਤੇ ਤਸ਼ੱਦਦ ਕੀਤਾ ਇਸੇ ਸੁਖਬੀਰ ਸਿੰਘ ਬਾਦਲ ਨੇ। ਕੱਲਾ ਸੁਖਬੀਰ ਸਿੰਘ ਬਾਦਲ ਹੀ ਨਹੀਂ, ਬਲਕਿ ਇਹਨਾਂ ਦਾ ਪ੍ਰਕਾਸ਼ ਸਿੰਘ ਬਾਦਲ ਵੀ ਦੋਸ਼ ਬਹੁਤ ਵੱਡੇ ਨੇ। ਹੁਣ ਸੁਖਬੀਰ ਸਿੰਘ ਬਾਦਲ, ਹੋ ਸਕਦਾ ਇਹਨਾਂ ਦਾ ਸਾਰਾ ਟੱਬਰ ਅੰਦਰ ਜਾਵੇ, ਯਾਨੀ ਪੰਜਾਬ ਦੇ ਮੁੱਖ ਮੰਤਰੀ ਤੱਕ ਉਹ ਗੱਲ ਪਹੁੰਚ ਗਈ ਹੈ ਜਿਹੜੀ ਅੱਜ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਕਿਉਂਕਿ ਸੁਖਬੀਰ ਸਿੰਘ ਬਾਦਲ ਬਹੁਤ ਵੱਡੇ ਵੱਡੇ ਝੂਠ ਮਾਰ ਰਿਹਾ। ਜਿੱਦੇ ਦਾ ਮਜੀਠੀਆ ਫੜਿਆ, ਕਹਿੰਦਾ ਸਾਡਾ ਪਰਿਵਾਰ ਤਾਂ ਬਹੁਤ ਚੰਗਾ ਹੈ, ਪੰਜਾਬ ਦੇ ਪ੍ਰਤੀ ਅਸੀਂ ਬੜੇ ਚੰਗੇ ਕੰਮ ਕੀਤੇ ਆ। ਮੈਂ ਪਹਿਲੇ ਪ੍ਰਸ਼ਨ ਦੇ ਵਿੱਚ ਤੁਹਾਨੂੰ ਇੱਥੇ ਹੀ ਦੱਸ ਦੇਣਾ ਚਾਹੁੰਦਾ ਕਿ ਜੇਕਰ ਐਡੇ ਹੀ ਚੰਗਾ ਬਾਦਲ ਪਰਿਵਾਰ, ਤਾਂ ਇਹਨਾਂ ਨੂੰ ਘਰੇ ਕਿਉਂ ਬਿਠਾਇਆ ਪੰਜਾਬ ਦੇ ਲੋਕਾਂ ਨੇ ਬਈ? ਇਹ ਵੀ ਇੱਕ ਬਹੁਤ ਵੱਡਾ ਸਵਾਲ ਆ। ਤਾਂ ਹੁਣ ਜਿਵੇਂ ਜਿਵੇਂ ਤੁਸੀਂ ਕਹਾਣੀ ਸੁਣਦੇ ਜਾਓਗੇ, ਉਵੇਂ ਉਵੇਂ ਤਸਵੀਰ ਤੁਹਾਡੀਆਂ ਅੱਖਾਂ ਦੇ ਸਾਹਮਣੇ ਹੁੰਦੀ ਜਾਣੀ ਹੈ। ਔਰ ਇਸ ਗੱਲ ਦਾ ਮੈਂ ਤੁਹਾਨੂੰ ਇੱਕ ਵੀਡੀਓ ਵੀ ਬਕਾਇਦਾ ਤੌਰ ਤੇ ਸੁਣਾਉਣ ਜਾ ਰਿਹਾ, ਕਿਉਂਕਿ ਬਹੁਤ ਸਾਰੇ ਪੰਜਾਬ ਦੇ ਲੋਕ ਇਸ ਗੱਲ ਨੂੰ ਸੁਣਨਾ ਚਾਹੁੰਦੇ ਨੇ ਕਿ ਸੁਖਬੀਰ ਸਿੰਘ ਬਾਦਲ ਔਰ ਦੂਜੇ ਪਾਸੇ ਇਹਨਾਂ ਦਾ ਵੱਡਾ ਬਾਦਲ ਜਿਹੜਾ ਪ੍ਰਕਾਸ਼ ਸਿੰਘ ਬਾਦਲ ਸੀ, ਇਸ ਬੰਦੇ ਦੇ ਨਾਲ ਕਿਵੇਂ ਤਸ਼ੱਦਦ ਕਰਕੇ ਗਏ ਨੇ ਔਰ ਕਿਵੇਂ ਸੁਖਬੀਰ ਸਿੰਘ ਬਾਦਲ ਨੂੰ ਮਨਾਉਂਦਾ ਇਹ ਬੰਦਾ, ਅੱਜ ਤੁਹਾਡੇ ਸਾਹਮਣੇ ਕਰ ਦਿਆਂਗੇ। ਐਸੇ ਕਰਕੇ ਬਾਦਲ ਪਰਿਵਾਰ ਨੂੰ ਪੰਜਾਬ ਦੇ ਮੁੱਖ ਮੰਤਰੀ ਨੇ ਖੂੰਜੇ ਲਾਉਣ ਦੀ ਸੋਚੀ ਹੈ, ਕਿਉਂਕਿ ਅੱਜ ਤੱਕ ਕਿਸੇ ਵੀ ਮੁੱਖ ਮੰਤਰੀ ਨੇ ਪੰਜਾਬ ਦੇ ਨੇ ਬਾਦਲ ਪਰਿਵਾਰ ਬੰਨੀ ਐ ਉਂਗਲ ਕਰਨ ਦੀ ਕੋਸ਼ਿਸ਼ ਨਹੀਂ ਕੀਤੀ ਸੀ, ਨਾ ਕਿਸੇ ਦੀ ਜੁਰਤ ਸੀ। ਪਰ ਪਹਿਲਾ ਪੰਜਾਬ ਦਾ ਮੁੱਖ ਮੰਤਰੀ ਭਗਵੰਤ ਮਾਨ, ਇਸ ਗੱਲ ਤੇ ਤਾਂ ਮੈਂ ਇਹਨਾਂ ਨੂੰ ਸਲੂਟ ਹੀ ਕਰ ਦਿੰਦਾ ਕਿ ਇਹੋ ਜਿਹਾ ਮੁੱਖ ਮੰਤਰੀ ਪਹਿਲੀ ਵਾਰ ਪੰਜਾਬ ਦੇ ਅੰਦਰ ਆਇਆ। ਪਰ ਕਈ ਸਾਰੇ ਮੁੱਦੇ ਐਸੇ ਵੀ ਹੈ ਜਿਨ੍ਹਾਂ ਦੇ ਵਿੱਚ ਸਾਡਾ ਮੁੱਖ ਮੰਤਰੀ ਵੀ ਨਾਕਾਮ ਰਿਹਾ। ਇਹ ਵੀ ਗੱਲ ਤੁਹਾਡੇ ਸਾਹਮਣੇ ਹੀ ਕਰਨੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਨੇ ਕਤਲ ਕਰਵਾਏ ਨੇ। ਕਤਲ, ਇਹ ਕਤਲਾਂ ਤੇ ਗੱਲ ਹੋਣ ਜਾ ਰਹੀ ਹੈ, ਕਿਉਂਕਿ ਸੁਖਬੀਰ ਸਿੰਘ ਬਾਦਲ ਹੋਵੇ, ਇਹਨਾਂ ਦਾ ਵੱਡਾ ਬਾਦਲ ਹੋਵੇ, ਬੰਦੇ ਮਾਰ ਕੇ ਸਰਕਾਰ ਬਣਾਉਂਦੇ ਆ, ਉਸ ਤੋਂ ਬਾਅਦ ਲੋਕਾਂ ਦਾ ਸਿਰ ਵੱਢ ਕੇ ਉਹਦਾ ਸਿੰਘਾਸਣ ਬਣਾ ਕੇ ਬਹਿੰਦੇ ਨੇ। ਫਿਰ ਉਸ ਤੋਂ ਬਾਅਦ ਇਹਨਾਂ ਨੇ ਬਹੁਤ ਵੱਡੇ ਪੱਧਰ ਦੇ ਉੱਤੇ ਇਹਨਾਂ ਨੇ ਪੁੱਤ ਪੋਤਿਆਂ ਦੀ ਨਹੀਂ, ਪਤਾ ਨਹੀਂ ਕੈ ਪੀੜ੍ਹੀਆਂ ਦੀ ਇਹਨਾਂ ਨੇ ਰੋਜੀ ਰੋਟੀ ਖੜੀ ਕਰ ਦਿੱਤੀ ਹੈ ਸਾਡੇ ਪੰਜਾਬ ਦੇ ਲੋਕਾਂ ਦਾ ਖੂਨ ਪੀ ਪੀ ਕੇ। ਤਾਂ ਸੁਣੋ ਜਰਾ ਧਿਆਨ ਦੇ ਨਾਲ ਕਿ ਪ੍ਰਕਾਸ਼ ਸਿੰਘ ਬਾਦਲ ਔਰ ਸੁਖਬੀਰ ਸਿੰਘ ਬਾਦਲ ਇਸ ਬੰਦੇ ਦੇ ਨਾਲ ਤਸ਼ੱਦਦ ਕਿਵੇਂ ਕਰਦੇ ਸੀ ਔਰ ਸੁਖਬੀਰ ਸਿੰਘ ਬਾਦਲ ਦਾ ਨੰਬਰ ਕਿਵੇਂ ਲੱਗ ਗਿਆ, ਸੁਣੋ।
ਅੱਜ ਦੂਜੀਆਂ ਸਰਕਾਰਾਂ ਚੱਲ ਰਹੀਆਂ ਨੇ, ਉਹੀ ਪੁਲਿਸ ਹੈ ਤੁਹਾਡੇ ਹੀ, ਜਿਹਨੂੰ ਤੁਸੀਂ ਬਾਬਾ ਬੋਹੜ ਕਹਿੰਦੇ ਆ, ਉਹਨੇ ਝੂਠੇ ਪੁਲਿਸ ਮੁਕਾਬਲੇ ਬਾਬਾ ਬੂਟਾ ਸਿੰਘ ਦਾ ਮੁਕਾਬਲਾ ਬਣਾ ਕੇ ਸ਼ੁਰੂ ਕੀਤੇ ਸੀ। ਪੰਜਾਬ 'ਚ ਕਿੰਨੇ ਮੁਕਾਬਲੇ ਬਣਾਏ ਗਏ, ਨੌਜਵਾਨਾਂ ਨੂੰ ਸ਼ਹੀਦ ਕੀਤਾ ਗਿਆ, ਇਨਸਾਫ ਮੰਗਦੇ ਸਿੱਖਾਂ ਨੂੰ ਸ਼ਹੀਦ ਕੀਤਾ ਗਿਆ, ਬੇਅਦਬੀ ਕਾਂਡ ਵਾਪਰਿਆ ਤੁਹਾਡੇ, ਤੁਸੀਂ ਪ੍ਰਚਾਰਕਾਂ ਨੂੰ ਗ੍ਰਿਫਤਾਰ ਕਰ ਕਰ ਜੇਲ੍ਹਾਂ 'ਚ ਡੱਕਿਆ, ਤੁਸੀਂ ਪਾਬੰਦੀਆਂ ਲਾਈਆਂ ਆਪਣੇ ਰਾਜ ਦੇ ਵਿੱਚ।
ਔਰ ਗੁਰੂ ਘਰ ਦੇ ਦੋਖੀ ਸਵਾਂਗ ਰਚਣ ਵਾਲੇ ਨੂੰ ਤੁਸੀਂ ਪੁਸ਼ਤ ਪਨਾਹੀ ਕੀਤੀ, ਉਹਦੇ ਤੁਸੀਂ ਚੋਰ ਚਰਚਾਵਾਂ ਕਰਾਈਆਂ, ਉਹਦੇ ਡੇਰਿਆਂ ਦੀ ਰਾਖੀ ਕੀਤੀ। ਜੇ ਮੇਰੇ ਵਰਗਾ ਸਿੱਖ ਕੋਈ ਪ੍ਰਚਾਰ ਦੇ ਰਾਹ ਤੇ ਤੁਰਿਆ ਤੇ ਤੁਸੀਂ ਗ੍ਰਿਫਤਾਰੀਆਂ ਕੀਤੀਆਂ। ਆਹੀ ਕੁਛ ਤੁਹਾਡੀ ਪੁਲਿਸ ਕਰਦੀ ਰਹੀ ਤੁਹਾਡੇ ਰਾਜ 'ਚ, ਜਿਹੜਾ ਅੱਜ ਤੁਹਾਡੇ ਨਾਲ ਹੋਇਆ। ਕਹਿੰਦੇ ਆ ਕਿ ਅੱਜ ਜਦੋਂ ਆਪਣੇ ਘਰ ਲੱਗੀ ਆ ਤੇ ਉਹ ਅੱਗ ਲੱਗਦੀ ਆ, ਦੂਜੇ ਦੇ ਲੱਗੀ ਤਾਂ ਬਸੰਤਰ ਲੱਗਦੀ ਆ।
ਤਾਂ ਸੁਣ ਲਿਆ, ਇਹ ਦਾਦੂਵਾਲ ਸੀ, ਦਾਦੂਵਾਲ ਪੰਜਾਬ ਦੇ ਸਾਰੇ ਲੋਕ ਜਾਣਦੇ ਨੇ ਕਿ ਦਾਦੂਵਾਲ ਦੇ ਨਾਲ ਛੋਟਾ ਜਿਹਾ ਬੱਚਾ ਸੀ ਇਹਦਾ ਉਦੋਂ। ਇਹ ਪ੍ਰਚਾਰਕ ਆ, ਸਿੱਖ ਪ੍ਰਚਾਰਕ ਬਹੁਤ ਵਧੀਆ। ਇਹਦੇ ਨਾਲ ਪੰਜਾਬ ਦੇ ਮੁੱਖ ਮੰਤਰੀ ਇਹ ਜਿਹੜਾ ਇਹਨਾਂ ਦਾ ਪ੍ਰਕਾਸ਼ ਸਿੰਘ ਬਾਦਲ ਰਿਹਾ ਔਰ ਦੂਜੇ ਪਾਸੇ ਇਹਨਾਂ ਦਾ ਸੁਖਬੀਰ ਸਿੰਘ ਬਾਦਲ। ਇਹ ਕੀ ਕਹਿੰਦਾ ਸੀ? ਕਹਿੰਦਾ ਜੇ ਕਿਸੇ ਦੇ ਨਾਲ ਜ਼ਿਆਦਤੀ ਹੋਈ ਆ ਮੈਨੂੰ ਦੱਸੋ। ਜਦੋਂ ਦਾਦੂਵਾਲ ਨੇ ਸਵਾਲ ਕਰ ਦਿੱਤਾ ਸੀ, ਕਹਿੰਦਾ ਮੇਰੇ ਨਾਲ ਹੋਈ ਆ, ਕਹਿੰਦਾ ਦੱਸ, ਕਹਿੰਦਾ ਤੁਸੀਂ ਮੈਨੂੰ ਬਿਨਾਂ ਵਜ੍ਹਾ ਤੋਂ ਜੇਲ੍ਹਾਂ ਦੇ ਵਿੱਚ ਧੱਕੀ ਫਿਰਦੇ ਹੋ, ਸਾਡਾ ਪਰਿਵਾਰ ਰੋਲ ਰੱਖਿਆ, ਬਹੁਤ ਸਾਰੇ ਲੋਕ ਸਾਡੇ ਸਾਹਮਣੇ ਅੱਖਾਂ ਦੇ ਗੋਲੀਆਂ ਮਾਰ ਦਿੱਤੀਆਂ ਨੇ ਤੁਸੀਂ। ਤਾਂ ਅੱਗੋਂ ਸੁਖਬੀਰ ਸਿੰਘ ਬਾਦਲ ਪਤਾ ਕੀ ਕਹਿੰਦਾ ਸੀ? ਇਹ ਗੱਲ ਮੈਂ ਪਹਿਲਾਂ ਵਾਲੀ ਵੀਡੀਓ ਦੇ ਵਿੱਚ ਵੀ ਦੱਸ ਚੁੱਕਿਆ, ਪਰ ਕਰਨਾ ਚਾਹੁੰਦਾ ਸੀ ਤਾਂ ਕਿ ਪੰਜਾਬ ਦੇ ਲੋਕਾਂ ਨੂੰ ਦੱਸਿਆ ਜਾਵੇ। ਸੁਖਬੀਰ ਸਿੰਘ ਬਾਦਲ ਕਹਿੰਦਾ ਕਹਿੰਦਾ ਮੈਂ ਤੁਹਾਡੇ ਨਾਲ ਤਾਂ ਤਸ਼ੱਦਦ ਕਰਦਾ ਸੀ, ਸਰਸੇ ਵਾਲੇ ਸਾਹਿਬ ਦੇ ਖਿਲਾਫ ਬੋਲਦੇ ਸੀ। ਯਾਨੀ ਸਰਸੇ ਵਾਲੇ ਦਾ ਐਡੇ ਵੱਡੇ ਪੱਧਰ ਦੇ ਉੱਤੇ ਸਮਰਥਨ ਕਿਉਂ ਕਰਦਾ ਸੀ ਪ੍ਰਕਾਸ਼ ਸਿੰਘ ਬਾਦਲ ਤੇ ਸੁਖਬੀਰ ਸਿੰਘ ਬਾਦਲ? ਦਰਅਸਲ ਦੇ ਵਿੱਚ ਜਦੋਂ ਐਂ ਕਰਕੇ ਸਿਰ ਤੇ ਹੱਥ ਧਰ ਦਿੰਦਾ ਸੀ ਸਰਸੇ ਵਾਲਾ ਬਲਾਤਕਾਰੀ, ਉਸੇ ਦੀ ਸਰਕਾਰ ਬਣ ਜਾਂਦੀ ਸੀ ਪੰਜਾਬ ਦੇ ਅੰਦਰ। ਐਸ ਕਰਕੇ ਸਰਸੇ ਵਾਲੇ ਦੇ ਪੈਰ ਇਹ ਧੋ ਧੋ ਪੀਂਦਾ ਸੀ ਪੂਰਾ ਬਾਦਲ ਪਰਿਵਾਰ ਔਰ ਫਿਰ ਪੰਜਾਬ ਦੇ ਲੋਕਾਂ ਨੂੰ ਮਾਰਦਾ ਸੀ। ਇਹਨਾਂ ਨੂੰ ਲੱਗਦਾ ਸੀ ਵੀ ਸਾਨੂੰ ਪੰਜਾਬ ਦੇ ਲੋਕਾਂ ਦੀ ਲੋੜ ਨਹੀਂ ਹੈ, ਸਾਨੂੰ ਤਾਂ ਦਰਅਸਲ ਦੇ ਵਿੱਚ ਇਹਨਾਂ ਦਾ ਜਿਹੜਾ ਕਿ ਪ੍ਰੇਮੀ ਬਾਬਾ, ਉਹ ਬਲਾਤਕਾਰੀ ਸਰਸੇ ਵਾਲਾ, ਉਹ ਚਾਹੀਦਾ, ਕਿਉਂਕਿ ਉਹ ਪੰਜਾਬ ਛੱਡੋ ਬਹੁਤ ਸਾਰੇ ਲੋਕਾਂ ਨੂੰ ਕੰਟਰੋਲ ਕਰੀ ਬੈਠਾ ਸੀ, ਜਿਹਨੂੰ ਕਿ ਅੱਜ ਪ੍ਰਮਾਤਮਾ ਨੇ ਸਜ਼ਾ ਦਿੱਤੀ ਹੋਈ ਹੈ ਤੇ ਉਹ ਭੁਗਤ ਰਿਹਾ। ਐਸੇ ਹੀ ਪ੍ਰਕਾਰ ਪਹਿਲਾਂ ਸੁਖਬੀਰ ਸਿੰਘ ਬਾਦਲ ਦੀ ਕਈ ਵਾਰ ਤਾਂ ਬਾਹਾਂ ਤੋੜਦਾ ਰੱਬ, ਫਿਰ ਲੱਤ ਵੀ ਤੋੜ ਦਿੰਦਾ, ਗੋਲੀ ਚਲਦੀ ਚਲਦੀ ਰਹਿ ਜਾਂਦੀ ਹੈ। ਚੌੜਾ ਸਾਹਿਬ ਨੇ ਕਹਿੰਦੇ ਕੰਮ ਤਮਾਮ ਕਰ ਦੇਣਾ ਸੀ, ਪਰ ਖੈਰ ਜੋ ਬੰਦੇ ਦੀ ਲਿਖੀ ਹੈ। ਪਰ ਪ੍ਰਕਾਸ਼ ਸਿੰਘ ਬਾਦਲ ਹੋਵੇ, ਸੁਖਬੀਰ ਸਿੰਘ ਬਾਦਲ ਹੋਵੇ, ਮਜੀਠੀਆ ਹੋਵੇ, ਇਹਨਾਂ ਦਾ ਪੂਰਾ ਖਾਨਦਾਨ ਇਹ ਚਿੱਟੇ ਦੀ ਤਸਕਰੀ ਕਰਦਾ। ਇਹ ਪੰਜਾਬ ਦੇ ਲੋਕ ਕਹਿੰਦੇ ਨੇ। ਪਿਛਲੀ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਲੋਕਾਂ ਦੀ ਖਬਰ ਸੁਣਾ ਚੁੱਕਿਆ, ਪੂਰੇ ਲੋਕ ਗਵਾਹੀ ਭਰ ਰਹੇ ਨੇ। ਕਹਿੰਦੇ ਭਾਈ ਬਾਦਲ ਪਰਿਵਾਰ ਨੇ ਜਿੰਨੇ ਲੋਕ ਮਾਰੇ ਨੇ, ਐਨੇ ਨਾ ਤਾਂ ਕਦੇ ਕਿਸੇ ਸਰਕਾਰ ਦੇ ਵਿੱਚ ਮਰੇ ਨੇ, ਨਾ ਮਰਨੇ ਨੇ। ਅੱਜ ਇਹ ਭਗਵੰਤ ਮਾਨ ਨੂੰ ਕੋਸ ਰਹੇ ਆ। ਮੈਂ ਮੰਨਦਾ ਭਗਵੰਤ ਮਾਨ ਸਰਕਾਰ ਮਾੜੀ ਕਈ ਮੁੱਦਿਆਂ ਪ੍ਰਤੀ ਹੈਗੀ ਹੈ, ਪਰ ਇਹਨਾਂ ਜਿੰਨੇ ਕਤਲ ਅੱਜ ਨਹੀਂ ਹੋ ਰਹੇ, ਐਨਕਾਊਂਟਰ ਤਾਂ ਹੋ ਰਹੇ ਨੇ, ਪਰ ਜਿਹੜੀ ਇਹਨਾਂ ਦੇ ਨਾਲ ਤੁਲਨਾ ਹੋਣੀ ਹੈ ਉਹ ਨਹੀਂ ਹੋ ਸਕਦੀ, ਕਿਉਂਕਿ ਬਹੁਤ ਲੱਖਾਂ ਲੋਕ ਮਾਰੇ ਆ ਬਈ ਇਹਨਾਂ ਨੇ। ਪੁੱਛਣਾ ਚਾਹੂੰਗਾ ਸਾਡੇ ਵਾਲੇ ਪੰਜਾਬ ਦੇ ਨੌਜਵਾਨਾਂ ਤੋਂ, ਸਾਡੇ ਬਜ਼ੁਰਗਾਂ ਤੋਂ ਕਿ ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦਾ ਮੁੱਖ ਮੰਤਰੀ ਰਿਹਾ ਪ੍ਰਕਾਸ਼ ਸਿੰਘ ਬਾਦਲ, ਦੇਖੋ ਘਾਣ ਤਾਂ ਉਦੋਂ ਵੀ ਹੋਇਆ, ਪੰਜਾਬ ਦੀ ਨੌਜਵਾਨੀ, ਪੰਜਾਬ ਦੀ ਸਿੱਖ ਕੌਮ ਦੇ ਨਾਲ ਤਸ਼ੱਦਦ ਹੋਇਆ ਪਹਿਲਾਂ ਵੀ ਹੈ, ਕਿਉਂਕਿ ਅਕਾਲ ਤਖਤ ਢਵਾਉਣ ਵਾਲਾ ਅਕਾਲੀ ਦਲ ਪਹਿਲੇ ਨੰਬਰ ਦਾ ਦੋਸ਼ੀ ਹੈ। ਇਹ ਇੰਦਰਾ ਗਾਂਧੀ ਨੂੰ ਫੋਨ ਤੇ ਕਹਿੰਦੇ ਹੁੰਦੇ ਸੀ ਕਿ ਕਰ ਦੋ ਸੰਤਾਂ ਤੇ ਅਟੈਕ। ਬਹੁਤ ਸਾਰੀਆਂ ਥਿਉਰੀਆਂ ਅਸੀਂ ਵੀ ਪੜ੍ਹੀਆਂ, ਅਸੀਂ ਵੀ ਬਹੁਤ ਸਾਰੇ ਕਿੱਸੇ ਸੁਣੇ। ਐਸੇ ਕਰਕੇ ਤੁਹਾਡੇ ਸਾਹਮਣੇ ਅੱਜ ਗੱਲ ਧਰੀ ਹੈ ਕਿ ਭਾਈ ਇਹ ਕਈ ਪੀੜ੍ਹੀਆਂ ਤੋਂ ਪੰਜਾਬ ਨੂੰ ਲੁੱਟਿਆ ਵੀ ਹੈ ਬਹੁਤ ਵੱਡੇ ਪੱਧਰ ਦੇ ਉੱਤੇ। ਜਾਇਦਾਦ ਦੇਖ ਲਓ ਕਿਹਦੀ ਹੈ, ਕੋਈ ਪੰਜਾਬ ਦੇ ਮੁੱਖ ਮੰਤਰੀ ਦਾ ਰਿਕਾਰਡ ਚੱਕ ਲਓ, ਇਹਨਾਂ ਤੋਂ ਪਿੱਛੇ ਰਹੂਗਾ, ਕਿਉਂਕਿ ਇਹਨਾਂ ਨੇ ਜਿਹੜਾ ਸਿੰਘਾਸਣ ਬਣਾਇਆ, ਮੈਂ ਤੁਹਾਨੂੰ ਪਹਿਲਾਂ ਵੀ ਕਹਿੰਦਾ ਰਿਹਾ, ਲੋਕਾਂ ਦੇ ਸਿਰ ਵੱਢ ਕੇ ਬਣਾਇਆ ਤੇ ਉੱਤੇ ਬੈਠੇ ਨੇ। ਕਈ ਪੀੜ੍ਹੀਆਂ ਤੱਕ ਇਹਨਾਂ ਨੇ ਆਪਦੀ ਰੋਜੀ ਰੋਟੀ ਸਾਡੇ ਪੰਜਾਬ ਦੇ ਲੋਕਾਂ ਦੇ ਖੂਨ ਚੋਂ ਬਣਾਈ ਹੈ। ਤੇ ਹੁਣ ਯਾਦ ਰੱਖਿਓ ਪੰਜਾਬ ਵਾਲਿਓ, ਜਿਹੜਾ ਪਰਿਵਾਰ ਮੁੱਖ ਮੰਤਰੀ ਨੂੰ ਧਮਕੀਆਂ ਦਿੰਦਾ ਉਹ ਤੁਹਾਡਾ ਕਲੇਜਾ ਖਿੱਚ ਲੂਗਾ ਜੇਕਰ ਇਹਨਾਂ ਦੀ ਸਰਕਾਰ ਬਣ ਗਈ। ਮੈਂ ਇਸ ਕਰਕੇ ਕਹਿਣਾ ਕਿ ਭਾਈ ਇਹਨਾਂ ਤੋਂ ਤੁਸੀਂ ਦੂਰ ਰਹੋ, ਇਹਨਾਂ ਦੇ ਪ੍ਰਚਾਰਕਾਂ ਤੋਂ ਦੂਰ ਰਹੋ, ਇਹਨਾਂ ਦੀਆਂ ਗੱਲਾਂ ਚੋਂ ਦੂਰ ਰਹੋ। ਦੇਖੋ ਕਿੱਡੀ ਭੁੱਖ ਵਸੀ ਹੈ, ਐਡੇ ਐਡੇ ਢਿੱਡ ਕੀਤੇ ਪਤੰਦਰੋ ਤੁਸੀਂ ਇੰਨੇ ਇੰਨੇ ਸਾਲਾਂ ਦੀ ਰੋਜੀ ਰੋਟੀ ਖੜੀ ਕਰਕੇ ਹਲੇ ਵੀ ਕਹਿੰਦੇ ਸਾਡੇ ਪੋਤੇ ਰਹਿ ਗਏ ਲੁੱਟਣ ਬੰਨੀ, ਉਹਨਾਂ ਨੇ ਲੁੱਟਣਾ ਯਾਰ, ਸਾਡੇ ਫਿਰ ਉਹਨਾਂ ਦੇ ਬੱਚੇ ਵੀ ਰਹਿ ਗਏ ਯਾਰ, ਉਹ ਵੀ ਲੁੱਟ ਲੈਣ ਯਾਰ। ਇਹਨਾਂ ਨੇ ਤਾਂ ਬਾਈ ਵਾਰੀ ਬੰਨੀ ਹੋਈ ਹੈ। ਇਹ ਕਹਿੰਦੇ ਸਾਡੇ ਪਰਿਵਾਰ 'ਚ ਰਵੇ ਇਹ ਗੱਲ। ਕਾਂਗਰਸ ਵਾਲੇ ਇਹਨਾਂ ਦੇ ਸਕੇ ਰਿਸ਼ਤੇਦਾਰ ਨੇ। ਆਹ ਪਿਛਲੇ ਦਿਨੀ ਤੁਸੀਂ ਉਹਦਾ ਸਾਰਾ ਹਾਲ ਦੇਖਿਆ, ਖਹਿਰਾ ਸਾਹਿਬ, ਚੰਨੀ ਸਾਹਿਬ ਹੱਕ ਦੇ ਵਿੱਚ ਬਿਆਨ ਦੇ ਦਿੰਦੇ ਨੇ, ਬਾਅਦ ਦੇ ਵਿੱਚ ਹਵਾ ਵੀ ਨਿਕਲ ਜਾਂਦੀ ਹੈ। ਸੋ ਇਹਨਾਂ ਦੇ ਕਿਰਦਾਰ ਨੇ ਸਾਰੀ ਰਲੀ ਮਿਲੀ ਭੁਗਤ ਹੈ, ਇਹ ਸਾਰੇ ਗੁੰਡਾਗਰਦੀ ਦੀ ਦਹਿਸ਼ਤ ਮਚਾਉਣ ਵਾਲੇ ਲੋਕ ਨੇ। ਤਾਂ ਠੀਕ ਆ ਪੰਜਾਬ ਵਾਲਿਓ, ਜਿੰਨੇ ਭੈਣ ਭਰਾ ਤੁਸੀਂ ਇਸ ਵੀਡੀਓ ਦੇ ਹੱਕ ਵਿੱਚੋਂ ਸ਼ੇਅਰ ਜ਼ਰੂਰ ਕਰਨੀ ਹੈ, ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਬੈਲ ਦੀ ਘੰਟੀ ਨੂੰ ਆਲ ਤੇ ਜ਼ਰੂਰ ਕਰ ਲੈਣਾ ਜੀ। ਧੰਨਵਾਦ।